ਫਰੀਦਕੋਟ ਪੁਲਿਸ ਵੱਲੋਂ ਖੇਤਾਂ ਵਿਚ ਲੱਗੀਆਂ ਮੋਟਰ ਦੇ ਸਮਾਨ ਚੋਰੀ ਕਰਨ ਵਾਲਾ 6 ਮੈਂਬਰੀ ਗਿਰੋਹ ਨੂੰ ਕਾਬੂ ਕੀਤਾ ਗਿਆ। ਇਹ ਗਿਰੋਹ ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ ਦੇ ਏਰੀਏ ਵਿੱਚ ਚੋਰੀ ਦੀਆਂ ਵਾਰਦਾਤ ਨੂੰ ਦਿੰਦਾ ਸੀ ਅੰਜਾਮ। ਚੋਰੀ ਕੀਤਾ ਸਮਾਨ ਅਤੇ ਇੱਕ ਗੱਡੀ ਵੀ ਕੀਤੀ ਗਈ ਹੈ ਬਰਾਮਦ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਹਾਂ। ਇੱਕ ਸਾਦਿਕ ਥਾਣੇ ਵੱਲੋਂ ਇੱਕ ਮੁਕੱਦਮਾ ਨੰਬਰ 5 ਡੇਟਡ 18/1/25 ਨੂੰ ਰਜਿਸਟਰਡ ਕੀਤਾ ਗਿਆ ਸੀਗਾ, ਜਿਸ ਵਿੱਚ ਅਸੀਂ 6 ਟਰਾਂਸਫਰ ਚੋਰ, ਜਿਹੜਾ ਇੱਕ ਗਰੋਹ ਸੀਗਾ, ਇਹਨਾਂ ਨੂੰ ਕਾਬੂ ਕੀਤਾ ਹੈ ਤੇ ਜਿਨ੍ਹਾਂ ਕੋਲੋਂ ਸਾਨੂੰ 80 ਕਿਲੋ ਤਾਂਬਾ, ਇੱਕ ਗੈਸ ਸਿਲੰਡਰ, ਇੱਕ ਸਪਰੇ ਪੰਪ ਤੇ ਇੱਕ ਇਹਨਾਂ ਕੋਲੋਂ ਗੱਡੀ ਮਿਲੀ ਹੈ। ਤੇ ਜਿਹੜੀ ਇਹ ਗੱਡੀ ਦੀ ਵਰਤੋਂ ਜਦੋਂ ਰਾਤ ਨੂੰ ਇਹ ਟਰਾਂਸਫਾਰਮਰ ਚੋਰੀ ਕਰਨ ਜਾਂਦੇ ਸੀ ਤਾਂ ਉਸ ਗੱਡੀ ਵਿੱਚ ਹੀ ਇਹ ਉਹ ਤਾਂਬਾ ਖੋਲ ਕੇ ਵਿੱਚ ਲੈ ਕੇ ਆਉਂਦੇ ਸੀ। ਤੇ ਜਿਨ੍ਹਾਂ ਨੂੰ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਤੇ ਰਿਮਾਂਡ ਦਾ ਇਹਨਾਂ ਨੇ ਦੱਸਿਆ ਹੋਇਆ ਜੀ, ਫਰੀਦਕੋਟ ਜ਼ਿਲ੍ਹੇ ਵਿੱਚ ਪਿੰਡ ਕੌਣੀ, ਦੀਪ ਸਿੰਘ ਵਾਲਾ, ਸੂਰੇ ਵਾਲਾ, ਸੈਦੋਂ, ਸਲਾਮਤਪੁਰਾ, ਬਠਿੰਡਾ ਤੇ ਸੈਦੋਕੇ, ਇਹ ਸਾਡੇ ਜ਼ਿਲ੍ਹੇ 'ਚ ਵੀ ਚੋਰੀਆਂ ਕਰਦੇ, ਦੂਜੇ ਜ਼ਿਲ੍ਹਿਆਂ ਵਿੱਚ ਵੀ ਇਹ ਚੋਰੀਆਂ ਇਹਨਾਂ ਨੇ ਮੰਨੀਆਂ। ਤੇ ਹੁਣ ਤੱਕ ਇਹਨਾਂ ਸਾਡੇ ਕੋਲ ਇਹ ਮੰਨੇ ਨੇ ਵੀ ਅਸੀਂ 50 ਤੋਂ 60 ਜਿਹੜੇ ਟਰਾਂਸਫਾਰਮਰ ਜਿਹੜੇ ਉਤਾਰ ਕੇ ਤੇ ਉਹਨਾਂ ਚੋਂ ਤਾਂਬਾ ਚੋਰੀ ਕੀਤਾ ਹੈ। ਤੇ ਸਾਡੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਇਹ ਉਮੀਦ ਹੈ ਵੀ ਹੋਰ ਵੀ ਇਹਨਾਂ ਤੋਂ ਖੁਲਾਸਾ ਹੋਏਗਾ, ਕਿਉਂਕਿ ਇਹ ਕਾਫੀ ਵੱਡਾ ਗਰੋਹ ਤੇ ਇਹਨਾਂ ਵਿੱਚ ਇੱਕ ਚੋਰ ਬਸੰਤ ਸਿੰਘ ਹੈ, ਜਿਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਦਰਜ ਨੇ।